ਯੂਰਪ ਦੇ ਵਿੱਚ ਬਿਲਕੁਲ ਫ੍ਰੀ Study Hungary ਕੰਟਰੀ ਦੇ ਵਿੱਚ ਆਪਾਂ ਅਪਲਾਈ ਕਰ ਸਕਦੇ ਹਾਂ। ਘੱਟੋ ਘੱਟ ਤੁਸੀਂ ਪਲੱਸ ਟੂ ਪਾਸ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ ਤਿੰਨ ਤੋਂ ਲੈ ਕੇ ਚਾਰ ਸਾਲ ਦਾ ਗੈਪ ਅਸੈਪਟ ਹੈ। ਮੈਂ ਦੱਸਾਂ ਕਿ ਯੂਰਪ ਦੀ ਕੰਟਰੀ Hungary ਹੈ, ਜਿਸ ਦੇ ਵਿੱਚ ਤੁਸੀਂ without IELTS P T E normal interview ਆ ਸਕਦੀ ਹੈ, ਆਊਗੀ, ਆ ਸਕਦੀ ਹੈ ਨਹੀਂ, ਐਂਟਰੈਂਸ ਐਗਜ਼ਾਮ ਵੀ ਤੁਹਾਡਾ ਆਊਗਾ। ਸੋ ਇਹ ਗੱਲ ਪੁੱਛਣ ਦੀ ਲੋੜ ਨਹੀਂ, ਇਹ ਸੌ ਪਰਸੈਂਟ ਹੋਊਗਾ। ਹੁਣ ਪੰਜ ਹਜ਼ਾਰ ਰੁਪਇਆ ਸਾਡਾ ਐਡਵਾਂਸ ਦੇ ਵਿੱਚ ਹੈ, ਪਹਿਲਾਂ ਅਸੀਂ ਵੀਹ ਹਜ਼ਾਰ ਰੁਪਇਆ ਕਿਹਾ ਸੀ। ਜਿਨ੍ਹਾਂ ਨੇ ਅਪਲਾਈ ਕਰਨਾ ਹੈ, ਪਲੀਜ਼ ਉਹੀ ਕੈਂਡੀਡੇਟ ਅਪਲਾਈ, ਮਤਲਬ ਕਿ ਕਾਲ ਕਰਨ। ਅਪਲਾਈ ਕਰਨ ਦੇ ਲਈ ਕੋਈ ਫੰਡ ਸ਼ੋ ਨਹੀਂ ਕਰਨਾ, ਕੋਈ ਟਿਊਸ਼ਨ ਫੀਸ ਨਹੀਂ ਪੇ ਕਰਨੀ। ਸਾਡੀ ਕਿਸੇ ਵੀ ਤਰ੍ਹਾਂ ਦੀ ਉੱਥੇ ਜੌਬ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਾਰੰਟੀ ਨਹੀਂ ਹੈਗੀ, ਸਿਰਫ ਵੀਜ਼ੇ ਤੱਕ ਦਾ ਪ੍ਰੋਸੈਸ ਹੈ। ਪੰਜ ਹਜ਼ਾਰ ਪਹਿਲਾਂ, ਆਫਟਰ ਵੀਜ਼ੇ ਦੇ ਲਈ ਮੈਨੂੰ ਕਾਲ ਕਰ ਸਕਦੇ ਹੋ, ਜਿਨ੍ਹਾਂ ਨੇ ਕਾਲ ਕਰਨੀ ਹੈ। ਸੋ ਪਲੀਜ਼ ਉਹੀ ਕੈਂਡੀਡੇਟ ਕਰਨ ਜਿਨ੍ਹਾਂ ਨੇ ਜਾਣਾ ਹੈ, ਅਦਰਵਾਈਜ਼ ਪਲੀਜ਼ ਆਪਣਾ ਟਾਈਮ ਖਰਾਬ ਜਾਂ ਸਾਡਾ ਨਾ ਕਰਿਓ। ਇਹ ਵਰਕ ਪਰਮਿਟ ਨਹੀਂ ਹੈਗਾ, ਇਹ ਸਿਰਫ ਸਟੱਡੀ ਵੀਜ਼ਾ ਹੈ। ਇੰਟਰਵਿਊ ਆਊਗੀ, ਐਂਟਰੈਂਸ ਐਗਜ਼ਾਮ ਵੀ ਆਊਗਾ, ਵਿਦਆਊਟ ਆਈਲੈਟਸ ਪੀਟੀਈ ਕਰ ਸਕਦੇ ਹੋ। ਪਚਵੰਜਾ ਛਪੰਜਾ ਪਰਸੈਂਟ ਤੋਂ ਘੱਟ ਵਾਲਾ ਨਾ ਕਾਲ ਕਰੇ। Thank you.